ਤੋਂ ਆ ਰਹੀ ਹੈ। ਲੁਧਿਆਣਾ ਦੇ ਵਿੱਚ ਪ੍ਰੋਟੈਸਟ ਹੋ ਰਿਹਾ ਹੈ। ਆਖਰਕਾਰ ਜਿਵੇਂ ਜਿਵੇਂ ਇਲੈਕਸ਼ਨ ਦਾ ਸਮਾਂ ਨਜ਼ਦੀਕ ਹੈ, ਇਹਨਾਂ ਪ੍ਰੋਟੈਸਟ ਦੇ ਵੱਡੇ ਮਾਇਨੇ ਹੁੰਦੇ ਹੈ। ਲੁਧਿਆਣਾ ਪ੍ਰਦਰਸ਼ਨਾਂ ਦਾ ਗੜ੍ਹ ਕਿਉਂ ਬਣਦਾ ਜਾ ਰਿਹਾ ਹੈ? ਖਬਰ ਲੁਧਿਆਣਾ ਤੋਂ, ਜਿੱਥੇ ਪ੍ਰਦਰਸ਼ਨ ਹੋ ਰਿਹਾ ਹੈ। ਕਾਨੂੰਨ ਵਿਵਸਥਾ ਨੂੰ ਮੇਨਟੇਨ ਕਰਨ ਦੇ ਲਈ ਪ੍ਰਦਰਸ਼ਨਕਾਰੀਆਂ ਨੂੰ ਕਿਵੇਂ ਹੈਂਡਲ ਕੀਤਾ ਜਾਏ? ਤੁਹਾਡੇ ਯਾਦ ਹੋਊਗਾ ਕਿ ਰਵਨੀਤ ਬਿੱਟੂ, ਲੁਧਿਆਣਾ ਦੇ ਸੰਸਦ, ਜਿਹੜੇ ਕਿ ਨਿਗਮ ਦਫ਼ਤਰ ਨੂੰ ਜੰਦਾ ਲਾਉਣ ਵਾਸਤੇ ਪਹੁੰਚੇ ਸੀ, ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦਿੱਤਾ ਗਿਆ। ਉਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀਆਂ ਤੇ FIR ਦਰਜ ਹੋਈਆਂ। ਪਰਚਾ ਦਰਜ ਕਰਨ ਤੋਂ ਬਾਅਦ ਵੱਡੀ ਚੀਜ਼ ਇੰਪੋਰਟੈਂਟ ਹੈ ਕਿ ਗ੍ਰਿਫਤਾਰੀਆਂ ਦੇਣ ਵਾਸਤੇ ਰਵਨੀਤ ਬਿੱਟੂ ਅਤੇ ਧੜਾ ਪਹੁੰਚਿਆ ਹੈ। ਕਾਂਗਰਸ ਨਿਗਮ ਦਫ਼ਤਰ 'ਚ ਹੋ ਰਹੀਆਂ ਕਥਿਤ ਊਣਤਾਈਆਂ ਤੋਂ ਪਰੇਸ਼ਾਨ ਹੈ। ਤਾਂ ਰਵਨੀਤ ਬਿੱਟੂ ਅਤੇ ਵਰਕਰ ਗ੍ਰਿਫਤਾਰੀ ਦੇਣ ਵਾਸਤੇ ਪਹੁੰਚੇ ਨੇ। ਤਰਸੇਮ ਮੇਰੇ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਤਰਸੇਮ, ਕੀ ਕੁਝ ਜਾਣਕਾਰੀ? ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਤੇ ਪਰਚਾ ਦਰਜ ਹੋਇਆ ਸੀ, ਕੀ ਕੁਝ ਸਟੇਟਸ ਹੈ ਗ੍ਰਿਫਤਾਰੀ ਨੂੰ ਲੈ ਕੇ?
ਬਿਲਕੁਲ ਕ੍ਰਿਸ਼ਨ, ਜਿਸ ਤਰ੍ਹਾਂ ਨਾਲ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਸੈਂਕੜੇ ਕਾਂਗਰਸੀ ਵਰਕਰ, ਲੁਧਿਆਣਾ ਲੋਕ ਸਭਾ ਮੈਂਬਰ ਨੇ ਜਿਹੜੇ ਰਵਨੀਤ ਸਿੰਘ ਬਿੱਟੂ, ਸਾਬਕਾ ਮੰਤਰੀ ਰਹੇ ਨੇ ਕਾਂਗਰਸੀ ਸਰਕਾਰ 'ਚ, ਭਰਤ ਭੂਸ਼ਣ ਆਸ਼ੂ ਤੇ ਸ਼ਾਮ ਸੁੰਦਰ ਮਲਹੋਤਰਾ ਜਿਹੜੇ ਕਿ ਡਿਪਟੀ ਮੇਅਰ ਨੇ, ਇਸ ਤੋਂ ਇਲਾਵਾ ਸੰਜੇ ਤਲਵਾੜ, ਸੈਂਕੜੇ ਔਰਤਾਂ ਵਰਕਰ ਅਤੇ ਹੋਰ ਨੌਜਵਾਨ ਵਰਕਰ ਇੱਥੇ ਆਏ ਸੀ, ਜਿੱਥੇ ਕਿ ਸੀਪੀ ਦਫ਼ਤਰ ਦੇ ਬਾਹਰ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਵੱਲੋਂ ਅੱਜ ਰਵਨੀਤ ਬਿੱਟੂ ਅਤੇ ਜਿਹੜੇ ਬਾਈ ਨੇਮ ਚਾਰ ਨੇ, ਜਿਨ੍ਹਾਂ ਦੇ ਵਿੱਚ ਰਵਨੀਤ ਬਿੱਟੂ, ਸੰਜੇ ਤਲਵਾੜ, ਭਾਰਤ ਭੂਸ਼ਣ ਆਸ਼ੂ ਤੇ ਸ਼ਾਮ ਸੁੰਦਰ ਮਲਹੋਤਰਾ, ਇਸ ਤੋਂ ਇਲਾਵਾ 60 ਅਨਨੋਨ ਬੰਦੇ ਨੇ, ਸਾਰੇ ਵਰਕਰ ਅੱਜ ਆਪਣੀ ਗ੍ਰਿਫਤਾਰੀ ਦੇਣ ਲਈ ਉੱਥੇ ਪਹੁੰਚੇ ਸੀ। ਕਾਫੀ ਜਿਹੜਾ ਪ੍ਰਦਰਸ਼ਨ ਹੋਇਆ, ਸੀਪੀ ਦਫ਼ਤਰ ਦੇ ਅੰਦਰ ਜਾ ਰਹੇ ਸੀ, ਲੇਕਿਨ ਉੱਥੇ ਇਹ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਪੁਲਿਸ ਵੱਲੋਂ ਉੱਥੇ ਧੱਕਾ ਮੁੱਕੀ ਵੀ ਪੁਲਿਸ ਨੇ ਉਹਨਾਂ ਨੂੰ ਰੋਕਿਆ। ਉਸ ਤੋਂ ਬਾਅਦ ਜਿਹੜੀਆਂ ਪੁਲਿਸ ਦੀਆਂ ਬੱਸਾਂ ਸੀਗੀਆਂ, ਉਹਨਾਂ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ, ਹਿਰਾਸਤ 'ਚ ਲੈ ਕੇ ਉਹਨਾਂ ਨੂੰ ਹੁਣ ਜਿਹੜਾ ਹੈਗਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈਗਾ। ਕੋਰਟ ਦੇ ਵਿੱਚ ਪੇਸ਼ ਤੋਂ ਬਾਅਦ ਜਿਹੜਾ ਹੈਗਾ ਕੀ ਕੋਰਟ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਜੁਡੀਸ਼ਰੀ ਭੇਜਿਆ ਜਾਂਦਾ ਜਾਂ ਹੁਣ ਅੱਗੇ ਕੀ ਕਾਰਵਾਈ। ਇਸ ਤੋਂ ਇਲਾਵਾ ਜਿਹੜਾ ਹੈਗਾ ਜਿਸ ਤਰ੍ਹਾਂ ਨਾਲ ਅੱਜ ਜਿਹੜਾ ਸੀਪੀ ਦਫ਼ਤਰ ਦੇ ਬਾਹਰ ਰੋਡ ਬਲੌਕ ਕੀਤਾ ਗਿਆ, ਜਿਹੜੀ ਪਹਿਲਾਂ ਤਾਂ ਇੱਕ ਕੋਤਵਾਲੀ ਥਾਣੇ ਦੇ ਵਿੱਚ FIR already ਹੋ ਚੁੱਕੀ ਹੈ, ਜਿਸ ਦੇ ਵਿੱਚ ਇਹਨਾਂ ਨੇ ਇਹ ਨਗਰ ਨਿਗਮ ਜ਼ੋਨ ਏ ਦੇ ਬਾਹਰ ਤਾਲਾ ਲਾਇਆ ਸੀ, ਉਸ ਮਾਮਲੇ ਦੇ ਵਿੱਚ ਅੱਜ ਗ੍ਰਿਫਤਾਰੀ ਦੇਣਾ ਸੀ। ਇੱਕ ਹੋਰ ਜਿਹੜੀ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ, ਜਿਹੜਾ ਰੋਡ ਬਲੌਕ ਕੀਤਾ ਗਿਆ, ਇਸ ਮਾਮਲੇ ਦੇ ਵਿੱਚ ਵੀ ਇੱਕ ਹੋਰ FIR ਜਿਹੜੀ ਹੈਗੀ ਆ ਪੁਲਿਸ ਪ੍ਰਸ਼ਾਸਨ ਦਰਜ ਕਰ ਸਕਦਾ, ਜਿਸ ਦੇ ਵਿੱਚ ਕਿਹਦਾ ਬਾਈ ਨੇਮ ਕਿਸ ਕਿਸ ਦਾ ਹੁੰਦਾ ਉਹ ਅਲੱਗ ਗੱਲ ਆ। ਫਿਲਹਾਲ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਨਾਲ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਤੇ ਜਿਹੜੇ ਸਿਆਸੀ ਲੀਡਰ ਨੇ ਆਪਣੇ ਆਪ ਨੂੰ ਸੁਰਖੀਆਂ 'ਚ ਬਣਾਈ ਰੱਖਣ ਲਈ ਇਸ ਤਰ੍ਹਾਂ ਕਰਦੇ ਨੇ, ਅੱਜ ਵੀ ਜਿਹੜਾ ਹੈਗਾ ਰਵਨੀਤ ਸਿੰਘ ਬਿੱਟੂ, ਭਰਤ ਭੂਸ਼ਣ ਆਸ਼ੂ, ਇਹਨਾਂ ਵੱਲੋਂ ਵੀ ਜਿਹੜਾ ਹੈਗਾ ਅੱਜ ਜ਼ੋਰ ਸ਼ੋਰ ਨਾਲ ਜਿਹੜਾ ਪ੍ਰੋਟੈਸਟ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਡਿਟੇਨ ਕੀਤਾ ਹੋਇਆ, ਹਿਰਾਸਤ 'ਚ ਲਿਆ ਤੇ ਹੁਣ ਇਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹੁਣ ਕੋਰਟ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ ਇਸ ਮਾਮਲੇ ਦੇ ਵਿੱਚ, ਕੀ ਉਹਨਾਂ ਨੂੰ ਜੁਡੀਸ਼ੀਅਲੀ ਭੇਜਿਆ ਜਾਂਦਾ ਜਾਂ ਪੁਲਿਸ ਰਿਮਾਂਡ ਦਿੱਤਾ ਜਾਂਦਾ ਜਾਂ ਕੀ ਹੈਗਾ, ਇਹ ਸਾਰੀਆਂ ਗੱਲਾਂ ਥੋੜੀ ਦੇਰ 'ਚ ਕਲੀਅਰ ਹੋਣਗੀਆਂ।
ਤਰਸੇਮ, ਗ੍ਰਿਫਤਾਰੀ ਪਾ ਦਿੱਤੀ ਗਈ ਹੈ, ਤਾਈਓ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਦੀ ਤਿਆਰੀ ਹੋਏਗੀ। 353 ਗੈਰ ਜ਼ਮਾਨਤੀ ਧਾਰਾਵਾਂ ਹੇਠ ਇਹ FIR ਸੀ ਜਿਹੜੀ ਦਰਜ ਹੋਈ ਹੈ।
ਆਖਰ ਕਿਸ ਤਰੀਕੇ ਦੀ ਹੁਣ ਰਣਨੀਤੀ ਰਵਨੀਤ ਬਿੱਟੂ ਦੀ ਰਹੇਗੀ? ਇਲੈਕਸ਼ਨ ਦਾ ਸਮਾਂ, ਇਲੈਕਸ਼ਨ ਮੌਕੇ ਪ੍ਰਚਾਰ ਦਾ ਸਮਾਂ, ਪਰ ਇਸ ਮੌਕੇ ਤੇ ਕੀ ਕਾਂਗਰਸ ਸਿੰਪਥੀ ਵੋਟ ਫੈਕਟਰ ਨੂੰ ਪ੍ਰਭਾਵਿਤ ਤਾਂ ਨਹੀਂ ਕਰੇਗੀ?
ਬਿਲਕੁਲ, ਜਿਸ ਤਰ੍ਹਾਂ ਨਾਲ ਅੱਜ ਜਿਹੜਾ ਸੀਗਾ ਆਫੀਸ਼ੀਅਲੀ ਤੌਰ ਤੇ ਅਸੀਂ ਪੁਲਿਸ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਇਸੇ ਮਾਮਲੇ ਦੇ ਵਿੱਚ ਹਲੇ ਕੁਝ ਕਹਿਣ ਨੂੰ ਤਿਆਰ ਨਹੀਂ, ਸਿਰਫ ਇਹੀ ਆ ਕੋਰਟ 'ਚ ਪੇਸ਼ ਕਰ ਰਹੇ। ਲੇਕਿਨ ਸਾਡੇ ਸੂਤਰਾਂ ਨੇ ਇਹ ਵੀ ਬਿਲਕੁਲ ਜਿਹੜੇ ਚਾਰੇ ਦੋਸ਼ੀ ਸੀ, ਜਿਨ੍ਹਾਂ ਦਾ ਬਾਈ ਨੇਮ ਸੀ, 9 ਸੀ, ਉਹਨਾਂ ਦੀ ਅਰੈਸਟ ਪਾ ਦਿੱਤੀ ਗਈ ਹੈ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਹਾਂ, ਬਿਲਕੁਲ, ਜਿਸ ਤਰ੍ਹਾਂ ਨਾਲ ਚੋਣਾਂ ਦਾ ਸਮਾਂ ਹੈਗਾ, ਹੁਣ ਚੋਣ ਪ੍ਰਚਾਰ ਹੋਣਾ ਸੀ ਜਾਂ ਉਹਨਾਂ ਨੇ ਲੋਕਾਂ 'ਚ ਜਾਣਾ, ਜੇਕਰ ਉਹਨਾਂ ਦੀ ਅਰੈਸਟ ਪੈ ਜਾਂਦੀ ਹੈ, ਜੁਡੀਸ਼ੀਅਲੀ ਭੇਜਿਆ ਜਾਂਦਾ, ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ, ਕਾਫੀ ਜ਼ਿਆਦਾ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲ ਦਾ ਵੀ ਸਾਹਮਣਾ ਕਰਨਾ ਪਵੇਗਾ। ਉਹ ਇਹ ਵੀ ਆ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਜਿਸ ਤਰ੍ਹਾਂ ਨਾਲ ਜਿਹੜੀ 10 ਸਾਲ ਹੋ ਗਏ ਲਗਾਤਾਰ ਰਵਨੀਤ ਸਿੰਘ ਬਿੱਟੂ ਤੇ ਲੋਕ ਸਭਾ ਮੈਂਬਰ ਨੇ, ਲੋਕਾਂ ਦੇ
ਤਰਸੇਮ, ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਤੋਂ ਇਲਾਵਾ ਕਿਹੜੇ-ਕਿਹੜੇ ਲੀਡਰ ਦੀ ਅਰੈਸਟ ਪਈ ਹੈ? ਦੇਖੋ, ਇਲੈਕਸ਼ਨ ਚਰਮ ਸੀਮਾ ਤੇ ਹੈ, ਕਾਊਂਟਡਾਊਨ ਸ਼ੁਰੂ ਹੈ, ਕਿਸੇ ਵੇਲੇ ਚੋਣ ਜ਼ਾਬਤਾ ਭਾਰਤ ਦੇ ਵਿੱਚ ਲੱਗ ਸਕਦਾ ਹੈ। ਇਸ ਵਿਚਾਲੇ ਕਾਂਗਰਸ ਦੇ ਸਰਕੱਢ ਲੀਡਰ ਦੀ ਗ੍ਰਿਫਤਾਰੀ ਹੋਣੀ ਆਪਣੇ ਆਪ 'ਚ ਬਹੁਤ ਵੱਡੇ ਸਵਾਲ ਖੜੇ ਕਰਦੀ ਹੈ।
ਸਿੰਘ ਬਿੱਟੂ ਦੇ ਨਾਲ ਨਾਲ ਉਹਨਾਂ ਨਾਲ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਜਿਹੜੇ ਵਿਧਾਇਕ ਨੇ ਤੇ ਸ਼ਾਮ ਸੁੰਦਰਾ ਮਲਹੋਤਰਾ ਜਿਹੜੇ ਕਿ ਨਗਰ ਨਿਗਮ ਦੇ ਡਿਪਟੀ ਮੇਅਰ ਸੀ, ਇਹਨਾਂ ਚਾਰ ਬੰਦਿਆਂ ਦੇ ਜਿਹੜੇ ਬਾਈ ਨੇਮ ਨਾਮ ਸੀ, ਇਹਨਾਂ ਦੀ ਅਰੈਸਟ ਆਲਰੇਡੀ ਪਾ ਕੇ ਉਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਕੋਰਟ ਦੇ ਵਿੱਚ। ਇਸ ਤੋਂ ਬਾਅਦ ਕਾਫੀ ਜ਼ਿਆਦਾ ਜਿਸ ਤਰ੍ਹਾਂ ਨਾਲ ਉਹ ਵੱਡੇ ਲੀਡਰ ਨੇ ਰਵਨੀਤ ਬਿੱਟੂ, ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈਗਾ, ਉੱਥੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਅੱਜ ਇਹਨਾਂ ਵੱਲੋਂ ਇੱਥੇ ਲੁਧਿਆਣਾ ਦੇ ਵਿੱਚ ਕੀਤਾ ਹੈ। ਕਿਤੇ ਨਾ ਕਿਤੇ ਇਹ ਕਾਂਗਰਸ ਵੱਲੋਂ ਸੁਰਖੀਆਂ 'ਚ ਰਹਿਣ ਲਈ ਲਗਾਤਾਰ ਇਸ ਤਰ੍ਹਾਂ ਦਾ ਸਰਕਾਰ ਤੇ ਇਹ ਦਬਾਅ ਪਾਇਆ ਜਾ ਰਿਹਾ। ਜਿਸ ਤਰ੍ਹਾਂ ਨਾਲ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਜਿੰਦਰੇ ਦਿੱਤੇ ਸੀਗੇ, ਤਾਲੇ ਦਿੱਤੇ ਸੀਗੇ ਵੀ ਇਹ ਲਗਾ ਦਿਓ ਵੀ ਬਾਹਰ ਨਾ ਜਾਣ, ਉਸੇ ਤਰੀਕੇ ਨਾਲ ਇਹਨਾਂ ਨੇ ਵੀ ਅੱਜ ਤਾਲੇ ਇੱਕ ਰਵਨੀਤ ਸਿੰਘ ਬਿੱਟੂ ਨੇ ਤਾਲੇ ਤੇ ਚੇਨ ਦਿੱਤੀ ਆ, ਜੇਕਰ ਤੁਹਾਡੇ ਦਫ਼ਤਰਾਂ ਦੇ ਵਿੱਚ ਕੰਮ ਨਹੀਂ ਹੁੰਦਾ ਤਾਂ ਅਸੀਂ ਆਹ ਤਾਲੇ ਚੇਨ ਬਿਲਕੁਲ ਸਾਰੇ ਦਫ਼ਤਰਾਂ ਨੂੰ ਲਾਵਾਂਗੇ। ਸਾਡਾ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਰਹੂਗਾ। ਉਹਨਾਂ ਦਾ ਇਹੀ ਇਲਜ਼ਾਮ ਸੀਗਾ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ, ਨਗਰ ਨਿਗਮ ਜਿਸ ਤੋਂ ਇਲਾਵਾ ਹੋਰ ਦਫ਼ਤਰ ਤੇ ਕੰਮ ਨਹੀਂ ਹੋ ਰਿਹਾ, ਤਾਂ ਕਰਕੇ ਉਹਨਾਂ ਵੱਲੋਂ ਹੈਗਾ ਤਾਲੇ ਲਗਾਏ ਜਾ ਰਹੇ ਨੇ। ਜਿੰਨਾ ਮਰਜ਼ੀ ਸਰਕਾਰ ਧੱਕਾ ਕਰ ਲਵੇ, ਉਹਨਾਂ ਵੱਲੋਂ ਆਪਣੇ ਲੋਕਾਂ ਲਈ, ਆਪਣੇ ਵਰਕਰਾਂ ਲਈ ਤੇ ਆਪਣੇ ਵੋਟਰਾਂ ਲਈ ਲਗਾਤਾਰ ਇਸੇ ਤਰ੍ਹਾਂ ਦੇ ਪ੍ਰੋਟੈਸਟ ਜਾਰੀ ਰੱਖਣ ਦੀ ਗੱਲ ਕੀਤੀ ਗਈ ਹੈ ਉਹਨਾਂ ਵੱਲੋਂ।
ਬਿਲਕੁਲ, ਬਹੁਤ ਵੱਡੀ ਖਬਰ ਹੈ ਕਿ 353 ਸਮੇਤ ਕਈ ਸੈਕਸ਼ਨ ਅਧੀਨ ਪਰਚਾ ਦਰਜ ਸੀ, ਧਾਰਾ 188 ਵੀ ਉਸ FIR ਦੇ ਵਿੱਚ ਲਗਾਈ ਗਈ ਸੀ, ਪਰ ਕਿੰਨੇ ਦਿਨ ਤੇ ਰਿਮਾਂਡ ਤੇ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਭੇਜੇ ਜਾਂਦੇ ਹੈ। ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਗਰ ਨਿਗਮ ਲੁਧਿਆਣਾ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਸੀ। ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਬੀਤੇ ਦਿਨ ਪੰਜਾਬ ਦੀ ਵਿਧਾਨ ਸਭਾ ਦੇ ਔਨ ਫਲੋਰ ਵੀ ਇਹ ਚੀਜ਼ ਬੋਲੀ ਗਈ ਕਿ ਕੋਈ ਜਿੰਦੇ ਲਾਉਣ ਨੂੰ ਫਿਰਦਾ ਹੈ। ਰਵਨੀਤ ਬਿੱਟੂ ਦਾ ਉੱਥੇ ਜ਼ਿਕਰ ਹੋਇਆ ਤਾਂ FIR ਦਰਜ ਸੀ। ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਕਾਨੂੰਨਨ ਤੌਰ ਤੇ ਨਹੀਂ ਭੱਜੇ। ਬਿੱਟੂ ਅਤੇ ਆਸ਼ੂ ਨੇ ਇਹ ਡਿਕਲੇਅਰ ਕੀਤਾ ਸੀ, ਐਲਾਨ ਕੀਤਾ ਸੀ ਕਿ ਗ੍ਰਿਫਤਾਰੀਆਂ ਦਿੱਤੀਆਂ ਜਾਣਗੀਆਂ, ਵੱਡੀ ਗਿਣਤੀ ਵਿੱਚ ਵਰਕਰ ਪਹੁੰਚਣਗੇ। ਬਿੱਟੂ ਆਪਣੀ ਜ਼ੁਬਾਨ ਤੇ ਖਰੇ ਉਤਰ ਚੁੱਕੇ ਨੇ। ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਸਮੇਤ 4 ਲੀਡਰਾਂ ਨੇ ਗ੍ਰਿਫਤਾਰੀ ਦਿੱਤੀ ਹੈ। ਅਦਾਲਤ ਵਿੱਚ ਪੇਸ਼ ਲੁਧਿਆਣਾ ਦੀ ਪੁਲਿਸ ਕਰੇਗੀ। ਕਿੰਨੇ ਦਿਨ ਦਾ ਰਿਮਾਂਡ ਹਾਸਲ ਹੋਏਗਾ? 353 IPC, ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਫਾੜਨਾ ਜਾਂ ਬਦਸਲੂਕੀ ਕਰਨਾ, ਧਾਰਾ 188 ਦੀ ਉਲੰਘਣਾ, ਯਾਨੀ ਕਿ ਕੋਈ ਡਿਪਟੀ ਮੈਜਿਸਟ੍ਰੇਟ ਜਾਂ ਡੀਸੀ ਦਾ ਕੋਈ ਆਰਡਰ ਹੋਵੇ ਉਸ ਦੀ ਵਾਇਲੇਸ਼ਨ ਕਰਨੀ, ਇਸ ਤਰੀਕੇ ਦੇ ਮਸਲੇ ਤੇ FIR ਦੇ ਵਿੱਚ 188 ਨੂੰ ਨਾਮਜ਼ਦ ਕੀਤਾ ਜਾਂਦਾ ਹੈ। 188 ਜਿਹੜਾ IPC ਹੈ ਉਸ ਨੂੰ ਲਗਾਉਣ ਦਾ ਕੰਮ ਉਹ ਪੁਲਿਸ ਕਰਦੀ ਹੈ। ਇਸੇ ਤਰੀਕੇ ਨਾਲ ਤਿੰਨ ਹੋਰ ਸੈਕਸ਼ਨ ਨੇ, ਪਰ ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਸਮੇਤ ਕੁੱਲ 4 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਾਂਗਰਸ ਦਾ ਜਮਾਵੜਾ ਦੇਖਿਆ ਜਾ ਸਕਦਾ ਹੈ। ਬਿੱਟੂ ਜਿੰਦਾ ਚੱਕ ਕੇ ਨਿਗਮ ਦਫ਼ਤਰ ਨੂੰ ਜਿੰਦਾ ਜੜਨ ਵਾਸਤੇ ਪਹੁੰਚੇ ਸੀ। ਮੌਕੇ ਤੇ ਤਲਖੀਆਂ ਹੋਈਆਂ। ਜਿਸ ਤਰੀਕੇ ਨਾਲ ਪੰਜਾਬ ਦੀ ਪੁਲਿਸ ਨਾਲ ਟਕਰਾਅ ਹੋਇਆ, ਤਾਂ ਰਵਨੀਤ ਬਿੱਟੂ, ਬੇਅੰਤ ਸਿੰਘ ਦੇ ਪੋਤਰੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਰਸੇਮ, ਹੋਰ ਕੀ ਕੁਝ ਜਾਣਕਾਰੀ? ਕਾਂਗਰਸ ਦੇ ਵਰਕਰ ਇਸ ਗ੍ਰਿਫਤਾਰੀ ਦੇ ਰੋਸ ਵਜੋਂ ਪ੍ਰੋਟੈਸਟ ਕਰਨਗੇ ਜਾਂ ਭਾਣਾ ਮੰਨਣ ਨੂੰ ਤਿਆਰ ਬੈਠੇ ਨੇ ਕਿ ਠੀਕ ਹੈ, ਕਾਨੂੰਨੀ ਚਾਰਾਜੋਈ ਹੁਣ ਸ਼ੁਰੂ ਹੋਏਗੀ?
ਬਿਲਕੁਲ, ਜਿਸ ਤਰ੍ਹਾਂ ਨਾਲ ਰਵਨੀਤ ਸਿੰਘ ਬਿੱਟੂ ਨੂੰ ਅੱਜ ਉਹਨਾਂ ਦੇ ਜਿਹੜੇ ਸਾਬਕਾ ਮੰਤਰੀ ਨੇ ਅਰੈਸਟ ਕੀਤਾ ਗਿਆ, ਉਹਨਾਂ ਵੱਲੋਂ ਲਗਾਤਾਰ ਆਪਣੇ ਵਰਕਰਾਂ ਨੂੰ ਬੱਸ ਬੈਠੇ ਵੀ ਕਿਹਾ ਜਾ ਰਿਹਾ ਸੀ ਬੱਸ ਨੂੰ ਰੋਕੋ। ਲਗਾਤਾਰ ਉਹ ਇਸ ਦਾ ਵਿਰੋਧ ਕਰ ਰਹੇ ਨੇ। ਉਹਨਾਂ ਨੇ ਕਿਹਾ ਧੱਕਾ ਹੋ ਰਿਹਾ, ਲੇਕਿਨ ਪਰ ਉਹ ਇਸ ਧੱਕੇ ਤੋਂ ਨਹੀਂ ਡਰਨਗੇ, ਉਹ ਬਿਲਕੁਲ ਆਪਣੀ ਜਿਹੜੀ ਗ੍ਰਿਫਤਾਰੀ ਦੇਣਗੇ। ਅਤੇ ਇਹ ਗ੍ਰਿਫਤਾਰੀ ਸਿਰਫ ਇੱਕ ਵਾਰ ਨਹੀਂ, ਜਦੋਂ ਵੀ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਇਸ ਤੋਂ ਬਾਅਦ ਵੀ ਆਪਣਾ ਜਿਹੜਾ ਕਾਰਜਕ੍ਰਮ ਜਾਰੀ ਰੱਖਣਗੇ। ਜਿਹੜੇ ਜਿਹੜੇ ਦਫ਼ਤਰ ਦੇ ਵਿੱਚ ਕੰਮ ਨਹੀਂ ਹੋ ਰਿਹਾ, ਲੋਕ ਪਰੇਸ਼ਾਨ ਹੋ ਰਹੇ ਨੇ, ਉਹ ਬਿਲਕੁਲ ਤਾਲੇ ਲਾਉਣਗੇ। ਜਦ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਨਹੀਂ ਪੂਰੇ ਕਰ ਰਹੀ, ਇਸ ਨੂੰ ਲੈ ਕੇ ਬਿੱਟੂ ਕਾਫੀ ਜ਼ਿਆਦਾ ਸਰਕਾਰ ਦੇ ਇਹ ਜਿਹੜਾ ਹੈਗਾ ਖਿਲਾਫ ਰੋਸ ਪ੍ਰਦਰਸ਼ਨ। ਉਹਨਾਂ ਨੇ ਦੱਸਿਆ ਉਹ ਕਈ ਵਾਰ ਇਹਨਾਂ ਗੱਲਾਂ ਨੂੰ ਦੇਖ ਕੇ ਇਹ ਡੀਸੀ ਨੂੰ ਮੈਮੋਰੰਡਮ ਦੇ ਚੁੱਕੇ ਨੇ ਵੀ ਆਹ ਕੰਮ ਨਹੀਂ ਹੋ ਰਹੇ, ਪਰ ਫਿਰ ਵੀ ਜਿਹੜੇ ਨੇ ਦਫ਼ਤਰਾਂ 'ਚ ਕੰਮ ਨਹੀਂ ਹੋ ਰਹੇ, ਜਿਨ੍ਹਾਂ ਨੂੰ ਲੈ ਕੇ ਇਹ ਉਹਨਾਂ ਨੇ ਪ੍ਰੋਟੈਸਟ, ਸਰਕਾਰ ਨੇ ਜੋ ਵਾਅਦੇ ਕੀਤੇ ਸੀ ਜਾਂ ਐਨਓਸੀ ਵੀ ਨਹੀਂ, ਐਨਓਸੀ ਖਤਮ ਕੀਤੀ ਜਾਊਗੀ, ਇਸ ਤੋਂ ਬਾਅਦ ਪੈਨਸ਼ਨਾਂ ਦੀ ਗੱਲ ਸੀ ਜਾਂ 1000 ਰੁਪਇਆ ਦੇਣ ਦੀ ਗੱਲ ਸੀ, ਇਹਨਾਂ ਗੱਲਾਂ ਨੂੰ ਲੈ ਕੇ ਉਹ ਲਗਾਤਾਰ ਸਰਕਾਰ ਤੇ ਹਮਲੇ ਕਰਦੇ ਰਹੇ ਨੇ। ਅੱਜ ਵੀ ਜਿਹੜਾ ਜਿਸ ਤਰ੍ਹਾਂ ਨਾਲ ਵਿਧਾਨ ਸਭਾ ਵਿੱਚ ਇੱਕ ਪਾਸੇ ਬਜਟ ਪੇਸ਼ ਹੋ ਰਿਹਾ, ਇੱਕ ਪਾਸੇ ਇਹ ਰਵਨੀਤ ਸਿੰਘ ਬਿੱਟੂ ਨੇ ਗ੍ਰਿਫਤਾਰੀ ਦਿੱਤੀ ਆ। ਰਵਨੀਤ ਸਿੰਘ ਬਿੱਟੂ ਦਾ ਇਹੀ ਮੰਨਣਾ ਹੈਗਾ ਵੀ ਜਿਹੜੇ ਹੈਗੇ ਉਹ ਸਰਕਾਰ ਦੇ ਵਿਰੋਧ ਆਪਣਾ ਪ੍ਰਦਰਸ਼ਨ ਜਾਰੀ ਰੱਖਣਗੇ। ਜਦੋਂ ਉਹਨਾਂ ਪੁਲਿਸ ਲੈ ਕੇ ਬੱਸ ਦੇ ਵਿੱਚ ਲੈ ਕੇ ਜਾਂਦੀ ਹੈ ਤਾਂ ਉਹਨਾਂ ਦਾ ਇਹੀ ਕਹਿਣਾ ਸੀ ਉਹ ਆਪਣਾ ਚਾਹੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਣ, ਚਾਹੇ ਇਹਨਾਂ ਦੀ ਜ਼ਮਾਨਤ ਨਾ ਕਰਨ, ਪਰ ਉਹ ਆਪਣਾ ਪ੍ਰੋਟੈਸਟ ਜਿਸ ਤਰ੍ਹਾਂ ਹੈਗਾ ਇਸੇ ਤਰ੍ਹਾਂ ਜਾਰੀ ਰੱਖਣਗੇ। ਉਹਨਾਂ ਦਾ ਪ੍ਰੋਟੈਸਟ ਬਿਲਕੁਲ ਨਹੀਂ ਉਹ ਚੁੱਕਣਗੇ, ਆਪਣਾ ਪ੍ਰੋਟੈਸਟ ਜਾਰੀ ਰੱਖਣਗੇ। ਆਪਣੇ ਵਰਕਰਾਂ ਨੂੰ ਵੀ ਜਿਹੜਾ ਉਹਨਾਂ ਨੇ ਇਹੀ ਐਲਾਨ ਕੀਤਾ, ਬਿਲਕੁਲ ਉਹਨਾਂ ਦੀ ਅਰੈਸਟ ਹੁੰਦੀ ਹੈ, ਉਹਨਾਂ ਨੂੰ ਜੇਲ੍ਹ ਭੇਜ ਦਿੰਦੇ ਨੇ। ਜਿਹੜੇ ਕਾਰਜਕ੍ਰਮ ਜਿਸ ਤਰ੍ਹਾਂ ਨਾਲ ਤੈਅ ਕੀਤੇ ਗਏ ਨੇ ਕਾਂਗਰਸ ਨੇ ਆਉਣ ਵਾਲੇ ਦਿਨਾਂ 'ਚ, ਉਸੇ ਤਰ੍ਹਾਂ ਨਾਲ ਇਹ ਜਿਹੜੇ ਆਪਣਾ ਵੀ ਜੋ ਵੀ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਉਹ ਜਾਰੀ ਰੱਖਣ ਦੀ ਗੱਲ ਆਖੀ ਗਈ ਆ। ਫਿਲਹਾਲ ਇਸ ਮਾਮਲੇ ਦੇ ਵਿੱਚ ਕੋਰਟ ਦੇ ਵਿੱਚ ਸੁਣਵਾਈ ਹੋ ਰਹੀ ਹੈ। ਕੋਰਟ ਦੇ ਵੱਲੋਂ ਕਿਸ ਤਰ੍ਹਾਂ ਦਾ ਐਲਾਨ ਕੀਤਾ ਜਾਂਦਾ, ਕਿਸ ਤਰ੍ਹਾਂ ਉਹਨਾਂ ਨੂੰ ਜੁਡੀਸ਼ਰੀ ਭੇਜਿਆ ਜਾਂਦਾ ਜਾਂ ਉਹਨਾਂ ਦਾ ਰਿਮਾਂਡ ਲਿਆ ਜਾਂਦਾ ਜਾਂ ਇਸ ਮਾਮਲੇ ਦੇ ਵਿੱਚ ਕੀ ਅਗਲੀ ਕਾਰਵਾਈ ਹੈ, ਉਸ ਤੋਂ ਬਾਅਦ ਹੀ ਕਾਂਗਰਸ ਦੇ ਵੱਡੇ ਲੀਡਰ ਬੈਠਣਗੇ ਤੇ ਉਹ ਰਣਨੀਤੀ ਬਣਾਉਣਗੇ, ਕੀ ਰਣਨੀਤੀ ਹੁੰਦੀ ਆ। ਉਹਨਾਂ ਦੇ ਵਕੀਲ ਜਿਹੜੇ ਨੇ ਉਹਨਾਂ ਦੇ ਨਾਲ ਨੇ, ਉਹ ਵੀ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਜਾਣਗੇ ਤੇ ਆਪਣੀ ਦਲੀਲ ਜਿਹੜੀ ਦੇਣਗੇ।
ਠੀਕ ਹੈ,
ਉਹਨਾਂ ਵੱਲੋਂ ਦੱਸਿਆ ਜਾਣਾ ਕੀ ਮਾਮਲਾ। ਜਿਸ ਤਰ੍ਹਾਂ ਨਾਲ ਉੱਥੇ ਇੱਕ ਗੱਲ ਇਹ ਵੀ ਸਾਹਮਣੇ ਆਈ ਸੀ, ਜਦੋਂ ਉਹਨਾਂ ਵੱਲੋਂ ਤਾਲਾ ਲਗਾਇਆ ਜਾ ਰਿਹਾ ਸੀ, ਉੱਥੇ ਉਹਨਾਂ ਤੇ ਕਟਰ ਚਲਾਇਆ ਗਿਆ ਸੀ। ਇਸ ਗੱਲ ਨੂੰ ਵੀ ਲੈ ਕੇ ਬੜੀ ਚਰਚਾ ਹੋ ਰਹੀ ਸੀ ਵੀ ਇੱਕ ਸਾਜ਼ਿਸ਼ ਦੇ ਤਹਿਤ ਇੱਕ FIR।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਅੱਜ ਦੀ ਜਿਹੜੀ ਰਾਤ ਹੈ, ਰਵਨੀਤ ਬਿੱਟੂ, ਭਾਰਤ ਭੂਸ਼ਣ ਆਸ਼ੂ ਸਮੇਤ ਲੀਡਰਾਂ ਦੀ, ਉਹ ਜੇਲ੍ਹ ਦੇ ਵਿੱਚ ਕੱਟੀ ਜਾਏਗੀ। ਕਿਹੜੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਭੇਜਿਆ ਜਾਂਦਾ ਹੈ? ਰਵਨੀਤ ਬਿੱਟੂ ਗ੍ਰਿਫਤਾਰ ਕਰ ਲਏ ਗਏ ਨੇ। ਇਲੈਕਸ਼ਨ ਬਿਲਕੁਲ ਚਰਮ ਸੀਮਾ ਤੇ ਹੈ, ਕਾਊਂਟਡਾਊਨ ਸ਼ੁਰੂ ਹੈ। ਲੁਧਿਆਣਾ ਦੇ ਸੰਸਦ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਸੀਪੀ ਦਫ਼ਤਰ ਮਿਲਣ ਵਾਸਤੇ ਪਹੁੰਚੇ ਸੀ ਰਵਨੀਤ ਬਿੱਟੂ, ਆਪਣੀ ਜ਼ੁਬਾਨ ਤੇ ਖਰੇ ਉਤਰੇ ਨੇ। ਬਿੱਟੂ ਨੇ ਕਿਹਾ ਕਿ ਉਹ ਨਹੀਂ ਭੱਜਣਗੇ, FIR ਦਰਜ ਹੋਈ ਤਾਂ ਸੈਂਕੜੇ ਵਰਕਰਾਂ ਸਮੇਤ ਗ੍ਰਿਫਤਾਰੀਆਂ ਦੇਣ ਲਈ ਪਹੁੰਚਾਂਗਾ। 353, 188 ਸਮੇਤ ਕਈ ਸੈਕਸ਼ਨ IPC ਦੇ ਲਗਾਏ ਗਏ, ਜਿਸ ਵਿੱਚ ਰਵਨੀਤ ਬਿੱਟੂ ਤੇ ਐਲੀਗੇਸ਼ਨ ਲੱਗਿਆ ਕਿ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ, ਔਨ ਡਿਊਟੀ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਧਾਰਾ 188 ਦੀ ਉਲੰਘਣਾ ਕੀਤੀ ਗਈ। ਤਾਂ ਰਵਨੀਤ